ਬੁੱਧਵਾਰ ਨੂੰ ਇਸ਼ਤਿਹਾਰ ਆਜੂ, ਜਲਦੀ ਤੁਹਾਨੂੰ ਖੁਸ਼ਖਬਰੀ ਮਿਲਣੀ ਹੈ, ਉਮਰ ਹੱਦ ਦੀ ਛੋਟ ਦਾ ਤੁਹਾਡਾ ਹੋਇਆ ਪਿਆ, ਬਹੁਤ ਜਲਦੀ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਅਸਾਮੀਆਂ ਦੇਵਾਂਗੇ। ਇਹ ਗੱਲਾਂ ਸਾਨੂੰ 31 ਤਰੀਕ ਦੀ ਮੀਟਿੰਗ ਦੇ ਵਿੱਚ, 31 ਜਨਵਰੀ ਦੀ ਮੀਟਿੰਗ ਦੇ ਵਿੱਚ ਜਾਂ 8 ਤਰੀਕ ਦੀ ਮੀਟਿੰਗ ਦੇ ਵਿੱਚ, 21 ਤਰੀਕ ਦੀ ਮੀਟਿੰਗ ਦੇ ਵਿੱਚ, ਸਿੱਖਿਆ ਮੰਤਰੀ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਹੋਈ ਮੀਟਿੰਗ ਦੇ ਵਿੱਚ, ਸਬ ਕਮੇਟੀ ਦੀ ਹੋਈ ਮੀਟਿੰਗ ਦੇ ਵਿੱਚ। ਤੁਹਾਨੂੰ ਪਤਾ ਹੈ 31 ਜਨਵਰੀ ਦੀ ਮੀਟਿੰਗ ਆਪਣੀ ਸਬ ਕਮੇਟੀ ਨਾਲ ਹੋਈ ਹੈ, 8 ਤਰੀਕ ਦੀ ਮੀਟਿੰਗ ਆਪਣੀ ਸਿੱਖਿਆ ਮੰਤਰੀ ਦੇ ਨਾਲ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ ਹੋਈ ਹੈ, 21 ਤਰੀਕ ਦੀ ਮੀਟਿੰਗ ਆਪਣੀ ਜਿਹੜੀ ਦੁਬਾਰਾ ਫੇਰ ਸੀਐਮ ਹਾਊਸ ਦੇ ਵਿੱਚ ਉਹਨਾਂ ਦੇ OSD ਦੇ ਨਾਲ ਹੋਈ ਹੈ, ਜਿਹਦੇ ਵਿੱਚ ਇਹ ਗੱਲਾਂ ਆਖੀਆਂ ਗਈਆਂ ਨੇ, ਸਾਨੂੰ ਭਰੋਸਾ ਦਿੱਤਾ ਗਿਆ। 21 ਤਰੀਕ ਨੂੰ ਤਾਂ ਸਾਨੂੰ ਇਹ ਗੱਲ ਕਹਿਤੀ ਸੀ ਕਿ ਅਗਲੇ ਬੁੱਧਵਾਰ ਤੱਕ ਤੁਹਾਨੂੰ ਖੁਸ਼ਖਬਰੀ ਮਿਲਣੀ ਹੈ। ਬੇਰੁਜ਼ਗਾਰ ਸਾਥੀਓ, ਜੇ ਇਹ ਗੱਲਾਂ ਤੁਹਾਨੂੰ ਅਸੀਂ ਹੂਬਹੂ ਆ ਕੇ ਦੱਸ ਦਿੰਦੇ ਮੀਟਿੰਗਾਂ 'ਚੋਂ ਕਿ ਸਾਨੂੰ ਇਹ ਗੱਲ ਆਖੀ ਗਈ ਹੈ, ਜਿਵੇਂ ਬਹੁਤੇ ਸਾਥੀ ਇਸ ਗੱਲ ਤੇ ਇਤਰਾਜ਼ ਕਰਦੇ ਹੁੰਦੇ ਆ ਕਿ ਸਾਨੂੰ ਜਿਹੜਾ ਮੀਟਿੰਗ ਦੇ ਵਿੱਚ ਕੁਝ ਹੋਇਆ, ਜਿਹੜੀ ਗੱਲ ਹੋਈ ਉਹ ਨਹੀਂ ਦੱਸੀ। ਜੇ ਅਸੀਂ ਹੂਬਹੂ ਉਵੇਂ ਆ ਕੇ ਦੱਸ ਦਿੰਦੇ ਤਾਂ ਤੁਹਾਡੇ ਵਿੱਚੋਂ ਬਹੁਤੇ ਸਾਥੀਆਂ ਨੇ 11 ਤਰੀਕ ਦੇ ਪ੍ਰੋਟੈਸਟ ਦੇ ਵਿੱਚ ਜਾਂ 25 ਦੇ ਵਿੱਚ ਆਉਣਾ ਨਹੀਂ ਸੀ। ਤੇ ਜਾਂ ਹੁਣ ਬੁੱਧਵਾਰ ਜਿਹੜਾ ਲੰਘ ਚੁੱਕਿਆ, 21 ਤਰੀਕ ਨੂੰ ਮੀਟਿੰਗ ਕਰਕੇ ਆਇਆ, 28 ਤਰੀਕ ਦਾ ਦੁਬਾਰਾ ਬੁੱਧਵਾਰ ਲੰਘਿਆ, ਤੁਹਾਨੂੰ ਪਤਾ ਸਾਰਿਆਂ ਨੂੰ, ਉਸ ਦੇ ਵਿੱਚ ਕਿਸੇ ਨੇ ਸ਼ਾਮਲ ਨਹੀਂ ਸੀ ਹੋਣਾ। ਉਹਨਾਂ ਨੂੰ ਇਹ ਗੱਲ ਲੱਗਣੀ ਸੀ ਕਿ ਬੁੱਧਵਾਰ ਤੱਕ ਸਾਡਾ ਇਸ਼ਤਿਹਾਰ ਆਜੂ, ਜਿਵੇਂ ਕਿ ਪੰਜਾਬ ਸਰਕਾਰ ਦੇ ਸੀਐਮ ਦੇ OSD Brar ਨੇ ਸਾਨੂੰ 21 ਤਰੀਕ ਦੀ ਮੀਟਿੰਗ ਦੇ ਵਿੱਚ ਕਿਹਾ ਸੀਗਾ। ਕਿਉਂਕਿ ਅਸੀਂ ਇਹ ਗੱਲ ਸਮਝਦੇ ਸੀ ਕਿ ਇਹ ਲਾਰੇ ਹੈ, ਇਹ ਸਿਰਫ ਡੰਗ ਟਪਾਈ ਕੀਤੀ ਜਾ ਰਹੀ ਹੈ, ਇਹ ਜਲਦੀ ਚੋਣ ਜਾਬਤਾ ਲੱਗੇ ਉੱਥੋਂ ਤੱਕ ਸਾਨੂੰ ਟਰਕਾਇਆ ਜਾ ਰਿਹਾ ਹੈ, ਲਗਾਤਾਰ ਲਾਰੇ ਲਾ ਲਾ ਕੇ ਸਾਨੂੰ ਉਸ ਸਮੇਂ ਦੇ ਨੇੜੇ ਲਿਜਾਇਆ ਜਾ ਰਿਹਾ ਹੈ। ਤਾਂ ਕਰਕੇ ਅਸੀਂ ਜਿੱਥੇ ਆਪਣੀ ਮੀਟਿੰਗ ਮਿਲੀ ਹੁੰਦੀ ਸੀ, ਨਾਲ ਦੀ ਨਾਲ ਪ੍ਰੋਟੈਸਟ ਉਲੀਕਿਆ ਹੁੰਦਾ ਸੀ। ਜਿਵੇਂ ਆਪਾਂ 8 ਤਰੀਕ ਦੀ ਮੀਟਿੰਗ ਭਾਵੇਂ ਮਿਲੀ ਸੀ, 11 ਦਾ ਪ੍ਰੋਟੈਸਟ ਆਪਾਂ ਪਲਾਨ ਕੀਤਾ ਸੀ ਤੇ ਕੀਤਾ। ਇਸ ਤੋਂ ਬਾਅਦ 'ਚ 21 ਤਰੀਕ ਦੀ ਮੀਟਿੰਗ ਭਾਵੇਂ ਆਪਾਂ ਨੂੰ ਮਿਲੀ ਹੋਈ ਸੀ, 25 ਦਾ ਆਪਾਂ ਪਹਿਲੇ ਪਲਾਨ ਕੀਤਾ ਸੀ ਤੇ 25 ਨੂੰ ਆਪਾਂ ਐਕਸ਼ਨ ਕੀਤਾ। ਹੁਣ ਵੀ 6 ਤਰੀਕ ਦੀ ਮੀਟਿੰਗ ਆਪਾਂ ਨੂੰ ਮਿਲੀ ਹੋਈ ਹੈ, 8 ਤਰੀਕ ਦਾ ਆਪਾਂ ਉਸੇ ਦਿਨ ਹੀ 25 ਤਰੀਕ ਵਾਲੇ ਦਿਨ ਹੀ ਅਨਾਉਂਸ ਕਰਕੇ ਆਏ ਹਾਂ। ਇਹ ਸਾਨੂੰ ਕਿਉਂਕਿ ਅਸੀਂ ਇਹ ਗੱਲ ਸਮਝਦੇ ਹਾਂ ਕਿ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਮੰਤਰੀ, ਉਹਨਾਂ ਦੇ OSD ਸਾਨੂੰ ਲਾਰੇ ਲਾ ਕੇ ਮੋੜਦੇ ਆ। ਜਦੋਂ ਤੱਕ ਸਾਡਾ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਜਦੋਂ ਤੱਕ ਸਾਡੀ ਕੋਈ ਅਨਾਉਂਸਮੈਂਟ ਨਹੀਂ ਹੁੰਦੀ, ਕੋਈ ਐਡ ਨਹੀਂ ਆਉਂਦੀ, ਅਸੀਂ ਉਦੋਂ ਤੱਕ ਨਹੀਂ ਮੰਨ ਸਕਦੇ। ਇਸ ਕਰਕੇ ਸਾਥੀਓ, ਜੇ ਤੁਹਾਨੂੰ ਅਜੇ ਵੀ ਭੁਲੇਖਾ ਇਸ ਗੱਲ ਦਾ ਕਿ ਪੰਜਾਬ ਸਰਕਾਰ ਆਪਣੀ ਕੀਤੀ ਹੋਈ ਗੱਲ ਕਦੇ ਪੂਰੀ ਕਰੂਗੀ, ਤੁਹਾਡੇ ਪ੍ਰੋਟੈਸਟ ਬਿਨਾਂ ਨਹੀਂ ਕਰਦੀ। ਇਸ ਕਰਕੇ ਭਾਵੇਂ 6 ਦੀ ਮੀਟਿੰਗ ਆਪਾਂ ਨੂੰ ਮਿਲੀ ਹੋਈ ਹੈ, ਉਹਦੇ ਵਿੱਚੋਂ ਬਹੁਤੀ ਆਸ ਸਾਨੂੰ ਨਜ਼ਰ ਨਹੀਂ ਆਉਂਦੀ। ਤਾਂ ਕਰਕੇ 8 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਸੰਗਰੂਰ ਪਹੁੰਚਣਾ ਸਾਰਿਆਂ ਨੇ, ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ, ਮੋਤੀ ਜਿਹੜਾ ਮਹਿਲਾ ਦਿਵਸ ਦੇ ਉੱਤੇ ਮਹਾਰਾਜਾ ਸਤੌਜ ਦੇ ਮਹਿਲਾਂ ਅੱਗੇ। ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ 8 ਤਰੀਕ ਨੂੰ ਸੰਗਰੂਰ ਵੱਡੀ ਗਿਣਤੀ ਵਿੱਚ ਪਹੁੰਚੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।